ਜੈਸੀ ਬਰਾੜ ਦੀ ਲਿਖੀ ਹੋਈ ਕਹਾਣੀ ਦੋਸਤ। ਮਾਂ ਤਾਂ ਠੀਕ ਹੋਜੂ, ਪਹਿਲਾਂ ਤੂੰ ਆਪ ਠੀਕ ਹੋ। ਹਾਰਟ ਬੀਟ ਤਾਂ ਨਹੀਂ ਤੇਜ਼ ਤੇਰੀ, ਆਰਾਮ ਨਾਲ ਬੈਠ, ਪਾਣੀ ਪੀ ਕੇ ਆ। ਇੱਕੋ ਸਾਹੇ ਮੈਨੂੰ ਸੰਭਾਲਦਾ ਉਹ ਕਿੰਨੀਆਂ ਗੱਲਾਂ ਕਰ ਜਾਂਦਾ। ਹਾਰਟ ਪ੍ਰੋਬਲਮ ਸਾਰੇ ਲੋਕਾਂ ਨੂੰ ਹੋਈ ਪਈ ਹੈ, ਠੀਕ ਹੋ ਜਾਣਾ ਮਾਤਾ ਨੇ। ਫਿਰ ਗੱਲਾਂ 'ਚ ਲਾਉਂਦਾ ਕਹਿੰਦਾ ਕਿ ਫਲਾਨੇ ਮੇਰੇ ਦੋਸਤ ਦਾ ਭਰਾ ਛੱਬੀ ਕੁ ਸਾਲ ਦਾ, ਉਹਨੂੰ ਹਾਰਟ ਪ੍ਰੋਬਲਮ ਹੋ ਗਈ। ਪੂਰੀ ਕੇਅਰ ਕਰੀ। ਜਦੋਂ ਹੁਣ ਮਾਂ ਹਸਪਤਾਲ ਤੋਂ ਆਈ। ਕਿਹਾ ਸੀ ਨਾ ਕੋਈ ਟੈਨਸ਼ਨ ਵਾਲੀ ਗੱਲ ਨਾ ਕਰਿਆ ਕਰ। ਡਾਂਟਦਾ ਕਹਿੰਦਾ ਕਿ ਪੱਕਾ ਤੂੰ ਕੋਈ ਟੈਨਸ਼ਨ ਦਿੱਤੀ ਹੋਣੀ ਆ। ਉਹ ਗੱਲਾਂ 'ਚ ਵੜਿਆਉਂਦਾ ਮੇਰਾ ਧਿਆਨ ਹੋਰ ਪਾਸੇ ਲੈ ਜਾਂਦਾ। ਫਿਰ ਕਹਿੰਦਾ ਕਿ ਹੁਣ ਪੁੱਛ ਕਾਲ ਕਰਕੇ ਭੈਣ ਨੂੰ ਕਿ ਠੀਕ ਹੈ ਮਾਤਾ। ਇੱਕ ਵਾਰ ਨਹੀਂ, ਜਿੰਨੇ ਵਾਰ ਮਾਂ ਬਿਮਾਰ ਹੋਈ ਉਹ ਮੇਰੇ ਨਾਲ ਖੜ੍ਹਾ। ਮਾਂ ਪੂਰੀ ਹੋਈ ਤਾਂ ਉਖੜੇ ਸਾਹਾਂ ਨਾਲ ਉਸ ਨਾਲ ਗੱਲ ਕਰੀ ਤੇ ਉਹ ਉਦੋਂ ਵੀ ਹੌਸਲਾ ਦਿੰਦਾ ਰਿਹਾ ਕਿ ਮਾਂ ਸਵਰਗਾਂ 'ਚ ਗਈ ਹੈ, ਰੱਬ ਨੂੰ ਲੋੜ ਹੁੰਦੀ ਹੈ ਚੰਗੇ ਬੰਦਿਆਂ ਦੀ। ਤੂੰ ਸਮਾਂ ਪਾ, ਤੂੰ ਸਮਾਂ ਮਾਂ ਨੂੰ ਰੋ ਕੇ ਨਾ ਤੋਰ। ਪਤਾ ਹੈ ਮਾਵਾਂ ਮੁੜ ਕੇ ਨਹੀਂ ਲੱਭਣੀਆਂ, ਪਰ ਸਾਥ ਹੰਢਾ ਲਿਆ ਜਿੰਨਾ ਹੰਢਾਉਣਾ ਸੀ। ਉਸ ਦਿਨ ਤੋਂ ਉਹ ਰੋਜ਼ ਕਾਲ ਕਰਨ ਲੱਗਾ ਕਿ ਮੈਂ ਨਿੱਕੀ ਨਿੱਕੀ ਗੱਲ ਉਸ ਦੇ ਮੋਢਿਆਂ ਤੇ ਸੁੱਟ ਭਾਰ ਲਾਹ ਹੌਲੀ ਹੋ ਹੋ ਜਾਂਦੀ। ਮਾਂ ਦੇ ਜਾਣ ਮਗਰੋਂ ਵਿਆਹ ਦਾ ਉੱਕਾ ਹੀ ਮਨ ਨਹੀਂ ਸੀ ਰਿਹਾ, ਪਰ ਉਹ ਮੈਨੂੰ ਕਹਿੰਦਾ ਰਹਿੰਦਾ ਕਿ ਵਿਆਹ ਕਰਵਾਉਣਾ ਪੈਣਾ ਤੈਨੂੰ, ਪਿਓ ਦੀ ਖੁਸ਼ੀ ਲਈ, ਤੇਰੀ ਖੁਸ਼ੀ ਲਈ। ਤੈਨੂੰ ਸੰਭਾਲਣ ਵਾਲਾ ਚਾਹੀਦਾ ਕੋਈ। ਮੇਰੇ ਮੂੰਹੋਂ ਨਿਕਲਦਾ ਹੀ ਨਾ ਕਿ ਤੂੰ ਹੈਗਾ ਨਾ ਮੈਨੂੰ ਸੰਭਾਲਣ ਨੂੰ। ਕਿੰਨੇ ਰਿਸ਼ਤੇ ਆਏ ਤੇ ਮੈਂ ਫੋਟੋ ਉਹਨੂੰ ਭੇਜਦੀ। ਇੱਕ ਮੁੰਡਾ ਪਾਸ ਕਰਿਆ ਉਸਨੇ ਤੇ ਮੁੰਡੇ ਬਾਰੇ ਆਪੇ ਪਤਾ ਕੀਤਾ। ਸਭ ਸਹੀ ਲੱਗਿਆ ਤਾਂ ਉਹਨੇ ਕਿਹਾ ਕਿ ਪਹਿਲਾਂ ਇੱਕ ਵਾਰ ਮੁੰਡੇ ਨੂੰ ਮਿਲ ਲਈਂ। ਮੈਨੂੰ ਸਭ ਸਹੀ ਲੱਗਾ ਤੇ ਰਿਸ਼ਤਾ ਹੋ ਗਿਆ। ਸਾਰਾ ਸਮਾਨ ਲਹਿੰਗਾ ਦੋਸਤ ਦੀ ਪਸੰਦ ਦਾ ਲਿਆ। ਉਹ ਮਾਂ ਦੀ ਥਾਂ ਪੂਰ ਰਿਹਾ ਸੀ। ਸੁੱਖੀ ਸਾਂਦੀ ਵਿਆਹ ਵੀ ਹੋ ਗਿਆ। ਮੈਂ ਘਰ ਵਾਲੇ ਨੂੰ ਦੱਸ ਬੈਠੀ ਕਿ ਇਵੇਂ ਮੇਰਾ ਕੋਈ ਦੋਸਤ ਹੈ। ਉਹਨੇ ਸਹੁੰ ਖਵਾ ਦਿੱਤੀ ਕਿ ਹੁਣ ਤੂੰ ਉਹਨੂੰ ਬਲੌਕ ਕਰ ਦੇ। ਮੈਂ ਕਿਹਾ ਕਿ ਮੈਂ ਕਿਹੜਾ ਕਿਹਾ ਕਿ ਉਹ ਬੁਆਏਫਰੈਂਡ ਹੈ। ਉਹ ਕਹਿਣ ਲੱਗਾ ਕਿ ਜੋ ਵੀ ਸੀ ਖ਼ਤਮ ਕਰ ਇਹਨੂੰ, ਮੈਨੂੰ ਨਹੀਂ ਪਸੰਦ ਆਹ ਚੋਚਲੇ। ਕੀ ਆਖਦੀ, ਫੋਨ 'ਚ ਨੰਬਰ ਡਿਲੀਟ ਕਰ ਦਿੱਤਾ। ਕਿਵੇਂ ਸਮਝਾਉਂਦੀ ਕਿ ਮੁੰਡਾ ਕੁੜੀ ਦੋਸਤ ਵੀ ਤਾਂ ਹੋ ਸਕਦੇ ਐ। ਮੈਂ ਨੰਬਰ ਬਲੌਕ ਕਰ ਦਿੱਤਾ। ਹੁਣ ਜੇ ਕਿਸੇ ਗੱਲ ਤੋਂ ਰੋਂਦੀ ਤਾਂ ਕੋਈ ਚੁੱਪ ਕਰਵਾਉਣ ਵਾਲਾ ਨਾ ਮਿਲਦਾ। ਮਾਂ ਯਾਦ ਆਉਂਦੀ ਤਾਂ ਕਿਸੇ ਨੂੰ ਨਾ ਦੱਸਦੀ। ਇੱਕ ਦਿਨ ਘਰ ਵਾਲੇ ਨੂੰ ਸਿਗਰਟਾਂ ਪੀਂਦਿਆਂ ਦੇਖਿਆ ਤਾਂ ਮੇਰਾ ਅੰਦਰ ਮੱਚ ਗਿਆ। ਚੁੱਪ ਕਰ ਗਈ ਤੇ ਇੰਸਟਾ 'ਤੇ ਇੱਕ ਕੁੜੀ ਦਾ ਮੈਸੇਜ ਆਇਆ। ਘਰਵਾਲੇ ਦੀ ਫੋਟੋ ਆਪਦੇ ਨਾਲ ਭੇਜ ਉਸ ਕੁੜੀ ਨੇ ਕਿਹਾ ਕਿ ਇਹ ਤੇਰਾ ਘਰਵਾਲਾ ਮੈਨੂੰ ਅਣਵਿਆਹਿਆ ਕਹਿ ਕੇ ਵਿਆਹ ਦਾ ਲਾਰਾ ਲਾ ਧੋਖੇ 'ਚ ਰੱਖ ਰਿਹਾ। ਮੈਂ ਗੱਲ ਇਗਨੋਰ ਕੀਤੀ, ਕਿਉਂਕਿ ਮੈਨੂੰ ਉਸ ਦੋਸਤ ਦੀ ਇੱਕ ਗੱਲ ਯਾਦ ਸੀ ਕਿ ਉਹਨੇ ਕਿਹਾ ਸੀ ਕਿ ਦੇਖ, ਘਰ ਵਸਾਉਣਾ ਬਣਾਉਣਾ ਤੀਵੀਂ ਦੇ ਹੱਥ ਹੁੰਦਾ ਤੇ ਤੋੜਨ ਨੂੰ ਇੱਕ ਮਿੰਟ 'ਚ ਟੁੱਟ ਜਾਂਦਾ। ਘਰਾਂ ਵਾਲੇ ਦੇ ਕਿੰਨੇ ਸਾਰੇ ਅਫੇਅਰ ਦਾ ਉਸ ਤੋਂ ਬਾਅਦ ਪਤਾ ਲੱਗਾ ਕਿ ਢਿੱਡ 'ਚ ਪਲਦੇ ਉਸਦੇ ਜੀਅ ਦਾ ਕੀ ਕਰਦੀ। ਉਹ ਗੱਲ-ਗੱਲ 'ਤੇ ਤਲਾਕ ਦੀ ਧਮਕੀ ਦਿੰਦਾ। ਤਲਾਕ ਲੈ ਕੇ ਜਾਂਦੀ ਵੀ ਤਾਂ ਕਿੱਥੇ? ਪਿਓ ਨਹੀਂ ਰਿਹਾ ਤੇ ਮਾਂ ਵੀ ਨਹੀਂ। ਪੇਕੇ ਵਾਲੀ ਜ਼ਮੀਨ ਤੇ ਘਰ ਇਹ ਵੇਚ ਖਾ ਗਏ। ਆਪੇ ਨਾਲ ਕੁਲਝਦੀ ਨੇ ਇੱਕ ਦਿਨ ਸੁਸਾਈਡ ਕਰਨ ਦਾ ਸੋਚਿਆ, ਪਰ ਉਦੋਂ ਹੀ ਉਸ ਦੋਸਤ ਦਾ ਖਿਆਲ ਆਇਆ। ਬਲੌਕ ਲਿਸਟ 'ਚੋਂ ਕੱਢ ਜਦ ਉਸਨੂੰ ਕਾਲ ਕੀਤੀ ਤਾਂ ਉਸਨੇ ਬਿਨਾਂ ਕੋਈ ਗਿਲਾ ਕੀਤੇ ਮੇਰੀ ਗੱਲ ਸੁਣੀ। ਗੱਲਾਂ-ਗੱਲਾਂ 'ਚ ਉਹਨੇ ਦੱਸਿਆ ਕਿ ਉਹਦੀ ਵੀ ਮਾਂ ਤੇ ਪਿਓ ਨਹੀਂ ਰਹੇ। ਦਰਦ ਤਾਂ ਉਹ ਪਹਿਲਾਂ ਹੀ ਸਮਝਦਾ ਸੀ ਮੇਰਾ, ਪਰ ਜਿਸਦੇ ਮਾਂ-ਪਿਓ ਨਹੀਂ ਰਹਿੰਦੇ, ਉਹੀ ਮਾਂ-ਪਿਓ ਦੇ ਦੂਰ ਹੋਣ ਦਾ ਦਰਦ ਜ਼ਿਆਦਾ ਸਮਝਦੇ। ਉਹ ਮੇਰੇ ਮੂਹਰੇ ਪਹਿਲੀ ਵਾਰ ਧਾਹ ਮਾਰ ਕੇ ਰੋਇਆ। ਮੈਂ ਉਹਨੂੰ ਕਦੇ ਇੰਨਾ ਕਮਜ਼ੋਰ ਨਹੀਂ ਸੀ ਦੇਖਿਆ। ਉਹਨੂੰ ਮੇਰੀ ਉਦੋਂ ਲੋੜ ਸੀ, ਪਰ ਮੈਂ ਆਪਦਾ ਰਿਸ਼ਤਾ ਬਚਾਉਂਦੀ ਉਸਨੂੰ ਬਲੌਕ 'ਚ ਹੀ ਨਾ ਕੱਢ ਸਕੀ। ਉਹਨੇ ਦੱਸਿਆ ਕਿ ਥੋੜ੍ਹੇ ਦਿਨ ਪਤਾ ਲੱਗਾ ਕਿ ਕੈਂਸਰ ਹੈ, ਪਹਿਲੀ ਸਟੇਜ 'ਚ ਹੈ ਹਾਲੇ। ਮੈਂ ਦਿਲਾਸਾ ਦੇਣਾ ਚਾਹਿਆ, ਪਰ ਮੇਰੇ ਬੋਲਣ ਦੀ ਪਹਿਲਾਂ ਹੀ ਉਹ ਕਹਿਣ ਲੱਗਾ ਕਿ ਪਹਿਲੀ ਸਟੇਜ ਦਾ ਤਾਂ ਇਲਾਜ ਹੋ ਜਾਂਦਾ, ਮੈਨੂੰ ਆਪਦੀ ਫਿਕਰ ਨਹੀਂ, ਬਸ ਊਈਂ ਮਾਂ-ਪਿਓ ਯਾਦ ਕਰ ਮਨ ਭਰ ਆਇਆ। ਮੈਂ ਉਹਨੂੰ ਆਪਦਾ ਦੁੱਖ ਦੱਸ ਹੀ ਨਾ ਸਕੀ ਤੇ ਗੱਲ ਕਰਕੇ ਉਸ ਕਿਹਾ ਕਿ ਮੇਰਾ ਮਨ ਸੱਚੀਂ ਹਲਕਾ ਹੋ ਗਿਆ, ਮੇਰੇ ਕੋਲ ਕੋਈ ਨਹੀਂ ਸੀ ਸੁਣਨ ਵਾਲਾ। ਮੈਂ ਮਨ 'ਚ ਕਿਹਾ ਕਿ ਮੇਰੇ ਕੋਲ ਵੀ ਨਹੀਂ। ਮੇਰਾ ਮਨ ਉਸ ਦਿਨ ਤੋਂ ਬਾਅਦ ਸਹੀ ਰਹਿਣ ਲੱਗਾ। ਮੈਂ ਉਸ ਨਾਲ ਰੋਜ਼ ਚੋਰੀ ਗੱਲ ਕਰ ਲੈਂਦੀ। ਘਰਵਾਲਾ ਨਸ਼ੇ ਨਾਲ ਰੱਜਿਆ ਰੋਜ਼ ਕੁੱਟਦਾ, ਪਰ ਉਸ ਦੀ ਕੁੱਟ, ਉਸ ਦੇ ਬੋਲ ਕੌੜੇ ਨਾ ਲੱਗਦੇ। ਮੇਰੇ ਕੋਲ ਮਾਂ ਵਰਗਾ ਰਿਸ਼ਤਾ ਮੁੜ ਆ ਗਿਆ ਸੀ। ਸਾਡਾ ਸਭ ਕੁਝ ਫਿਰ ਤੋਂ ਸਾਂਝਾ ਹੋਣ ਲੱਗਾ। ਮਾਂ ਵਰਗੇ ਦੋਸਤ ਕਿਸੇ-ਕਿਸੇ ਦੇ ਹਿੱਸੇ ਆਉਂਦੇ ਆ। ਮੇਰੇ ਹਿੱਸੇ ਆਇਆ ਤਾਂ ਕਿਵੇਂ ਗਵਾ ਲੈਂਦੀ ਦੁਬਾਰਾ। ਹੁਣ ਮੈਂ ਡਿੱਗਣ ਤੋਂ ਨਹੀਂ ਡਰਦੀ, ਪਤਾ ਹੈ ਕਿ ਉਹ ਸਾਂਭ ਲਵੇਗਾ। ਉਹ ਮੇਰੇ ਹਿੱਸੇ ਜਿੰਨਾ ਆਇਆ, ਮੇਰਾ ਓਨਾ ਹੀ ਰਹੀ। ਬਾਹਲਾ ਨਹੀਂ ਮੰਗਦੀ, ਪਰ ਇਹ ਥੋੜ੍ਹਾ ਜਿਹਾ ਨਾ ਖੋਵੋ ਰੱਬਾ। ਦੋਸਤੀ ਬਰਕਰਾਰ ਰੱਖੋ। ਉਸ ਦਿਨ ਤੋਂ ਬਾਅਦ ਕਦੇ ਸੁਸਾਈਡ ਕਰਨ ਨੂੰ ਮਨ ਨਾ ਕੀਤਾ। ਕੁਝ ਦੋਸਤ ਵਰਦਾਨ ਹੁੰਦੇ ਹਨ, ਜੋ ਸਾਡੇ ਤੋਂ ਰਿਟਰਨ 'ਚ ਕੁਝ ਨਹੀਂ ਮੰਗਦੇ। ਧੰਨਵਾਦ।